Қіреқ – мылткен керіаса shake – Әрмке ਜੋ ਸੀ ਵੜਾਇਆ ਕੀ ਮਟਕੇ 1000 ਰੋਲਾ ਕਿੰਨੇ ਕਿਲੋ ਪੜੀਗੇ ਸਰ ਇਹ ਜੀ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਤੇ ਮਾਨਯੋਗ ਡੀਆਜੀ ਬਾਰਡਰ ਇੰਡੀਆ ਹਦਾਇਤਾਂ ਦੇ ਮੁਤਾਬਕ ਹੋਰ ਸ਼੍ਰੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਚਲਨਜੀ ਸੇਈ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ ਸਾਡੇ ਐਸਪੀਡੀ ਸਾਹਿਬ ਦੀਆਂ ਵੀ ਜਿਹੜੇ ਦਿਸ਼ਾ ਨਿਰਦੇਸ਼ ਸੀਗੇ ਉਹਨਾਂ ਦੇ ਤਹਿਤ ਇੱਕ ਸਪੈਸ਼ਲ ਮੁਹਿੰਮ ਜਿਹੜੀ ਨਸ਼ਿਆਂ ਦੇ ਖਿਲਾਫ ਚੱਲ ਰਹੀ ਸੀ ਬਾਰਡਰ ਏਰੀਆ ਤੇ ਬੈਲਟ ਚ ਤੇ ਮਿੱਤੀ ਇਕਬਾਰ ਨੂੰ ਸਾਨੂੰ ਇੱਕ ਤਲਾਹ ਮਿਲੀ ਸੀ ਅਮਨਦੀਪ ਇਨਸਪੈਕਟਰ ਸਾਹਿਬ ਨੂੰ ਸਾਡੇ ਆਮੀ ਕਿ ਤਿੰਨ ਨੌਜਵਾਨ ਜਿਹੜੇ ਆ ਇਸ ਵੇਲੇ ਅਰਧੁਰਤ ਦੇ ਜਦੋਂ ਡਰੇਨ ਦੇ ਨਾਲ ਜਾਈਦਾ ਮੋਟਰਸਾਈਕਲ ਲਗਾ ਕੇ ਸਵੇਰੇ ਦੇ ਕੰਢੇ ਤੇ ਤੇ ਉੱਥੇ ਖੇਤਾਂ ਦੇ ਵਿੱਚ ਹੇਰੋਂ ਜਿਹੜੀ ਇਕੱਠੀ ਕਰ ਲਈ ਇਹਨਾਂ ਨੇ ਇਮੀਡੀਏਟ ਆਪਣੀ ਪਾਰਟੀ ਨੂੰ ਲੈ ਕੇ ਉਸ ਪੁਆਇੰਟ ਤੇ ਜਦੋਂ ਰੇਡ ਕੀਤਾ ਤੋਂ ਤੋਂ ਬਿਲਕੁਲ ਉਸੇ ਮੋਟਰਸਾਈਕਲ ਨੂੰ ਰਿਕਵਰ ਕਰਨ ਤੋਂ ਬਾਅਦ ਜਦੋਂ ਅੱਗੇ ਦੇਖਿਆ ਤਿੰਨ ਨੌਜਵਾਨ ਜਿਹੜੇ ਆ ਜਿਨ੍ਹਾਂ ਦੇ ਨਾਮ ਹੈਗੇ ਨੇ ਉਹ ਲਵ ਪ੍ਰੀ ਸਿੰਘ ਉਰਫ ਲਵ ਇਹ ਬਚੀਵਣ ਦਾ ਸੱਬਾ ਸਿੰਘ ਪੁੱਤਰ ਲਖਬੀਰ ਸਿੰਘ ਵਾਸੀ ਚੱਕ ਡੋਗਰਾਂ ਦਾ ਤੇ ਸੁਖਦੇਵ ਸਿੰਘ ਉਰਫ ਨਿਕ ਇਹ ਵੀ ਚੱਕ ਡੋਗਰਾਂ ਤੇ ਤਿੰਨੇ ਜਿਹੜੇ ਉੱਥੇ ਹੀਰੋਇਨ ਜਿਹੜੀ ਆ ਇਕੱਠੀ ਕਰ ਰਹੇ ਸੀਗੇ ਤੇ ਇਹਨਾਂ ਆਪਣੀ ਪਾਰਟੀ ਨਾਲ ਇਹ ਆਕਦਾਮ ਉਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਲੋਅ ਦੇ ਮੁਤਾਬਕ ਜਿਹੜੀ ਉੱਥੇ ਕਾਰਵਾਈ ਹਮਚ ਲਿਆਂਦੀ ਜਿਸ ਜੋ ਪ੍ਰੀਬ 4 ਕਿਲੋ ਦੇ ਲਾਗੇ ਜਿਹੜੀ ਆ ਹੀਰੋਨਾਂ ਹਰ ਖਬਰ ਹੋਈ ਜੀ ਉਸ ਸੋਬਾ ਦੇ ਨਾਲ ਦੀ ਮਜੀਦ ਪੁਸ਼ਕੇ ਜਿਹੜੀ ਆ ਪਰਚਾ ਦਰਜ ਕਰਨ ਤੋਂ ਬਾਅਦ ਕੀਤੀ ਆ ਤੇ ਇੱਕ ਇਹਨਾਂ ਨੇ ਗਲੌਕ ਪਿਸਟਲ ਜਿਹੜਾ ਉਹ ਵੀ ਮੋਆਇਆ ਸੀ ਜਿਹੜਾ ਅਸੀਂ ਰਿਕਵਰ ਕੀਤਾ ਤੇ ਇਹਨਾਂ ਦੇ ਖਿਲਾਫ ਜਿਹੜੀ ਆ ਕਾਨੂੰਨ ਦੇ ਤਰੀਕਾ ਮੁਤਾਬਕ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਸਰ ਕਿੱਥੋਂ ਮੰਗਾਉਂਦੇ ਸੀ ਇਹ ਕਿੱਥੇ ਵੇਚ ਜਾਂਦੀ ਸੀ ਇਹ ਪੁਸ਼ਕੇ ਸ਼ਹਿਰ ਨਾਲ ਦੀ ਕਰ ਰਹੇ ਆ ਵੀ ਇਹ ਦਿੰਦੇ ਕਿੱਥੇ ਬਾਕੀ ਮੰਗਾਉਂਦੇ ਤੇ ਇਹਨਾਂ ਦੇ ਮੋਬਾਈਲ ਜਿਹੜਾ ਸੈੱਲ ਫੋਨ ਕਾਬੂ ਆ ਗਏ ਉਹਨਾਂ ਦਾ ਜਦੋਂ ਡਾਟਾ ਇਹ ਸਾਰਾ ਚੈੱਕ ਕੀਤਾ ਤਾਂ ਉਹਨਾਂ ਵਿੱਚ ਪਾਕਿਸਤਾਨਸ ਦੀਆਂ ਕਾਲ ਹੈ ਉੱਥੇ ਮੌਜੂਦ ਹੈ ਵਾਇਰ ਡਰੋਨ ਉਸ ਦਿਨ ਵੀ ਇਹ ਜੇ ਆਈ ਸੀ ਤੇ ਯਕਦਮ ਇਹਨਾਂ ਨੇ ਇਨਫੋਰਮੇਸ਼ਨ ਦੇ ਉੱਤੇ ਉਸੇ ਵੇਲੇ ਕੋਈ ਐਕਸ਼ਨ ਕਰਦੇ ਹੋਏ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕਰ ਸਰ ਜੀ ਦਾ ਪ੍ਰੋਫਾਈਲ ਹੈ ਨਾ ਸੰਸੀਅ ਬਿੱਤਰ ਨਹੀਂ ਨਹੀਂ ਉਹ ਵੀ ਉਹ ਡ੍ਰੀਮ ਹੋਇਆ ਗਿਆ ਸਰ ਪਹਿਲੇ ਮਾਮਲੇ ਕਿੰਨੇ ਸਰ ਦਾ ਬੀ ਸੁਖਦੇਵ ਸਿੰਘ ਤੇ ਇੱਕ ਲੜਾਈ ਝਗੜੇ ਦਾ ਮਾਮਲਾ ਦਰਜ ਹੈ ਬਾਕੀ ਇਹਨਾਂ ਦੀ ਜਿਹੜੀ ਐਂਟੀਸੀਡੈਂਟ ਰਿਕਾਰਡ ਜਿਹੜਾ ਸਾਰਾ ਕੱਢ ਰਹੇ ਸਰ ਬੈਕਗ੍ਰਾਉਂਡ ਦੇ ਵਿੱਚੋਂ ਕੁਝ ਮਤਲਬ ਕੁਝ ਪਤਾ ਲੱਗ ਸਕਦਾ ਹੈ ਜੇਕਰ ਹਾਂਜੀ ਕਿੰਨਾ ਦੀ ਬੈਕਗ੍ਰਾਉਂਡ ਕੀ ਹੈ ਸਰ ਕਿੰਨਾ ਦੀ ਬੈਕਗ੍ਰਾਉਂਡ ਕੰਮ ਜਿੰਦਾ ਕਰਦੇ ਨੇ ਮੈਂ ਆ ਮੈਂ ਦਵਾਈ ਦੂਰੀ ਦਾ ਕੰਮ ਕਰਦਾ ਹਾਂ ਜ਼ਮੀਂ ਦੂਰੀ ਦੇ ਕੰਮ ਕਰਦੇ ਇਸ ਕੰਮ 'ਚ ਨਵੇਂ ਸਟਾਰਟ ਹੋਏ ਉਸ ਕੰਮ ਦੇ ਵਿੱਚ ਲੱਭਦਾ